ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਅੱਜ ਆਪਾਂ ਗੱਲ ਕਰਾਂਗੇ ਜ਼ਿੰਕ, ਜਿਹੜਾ ਝੋਨੇ ਦੀ ਫਸਲ ਦੇ ਵਿੱਚ ਜ਼ਿੰਕ ਦੀ ਘਾਟ ਜਿਹੜੀ ਆਉਂਦੀ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਝੋਨੇ ਦੇ ਕੰਢੇ ਆਪਾਂ ਖੜੇ ਹੋਏ ਆ, ਠੀਕ ਹੈ ਜੀ। ਜ਼ਿੰਕ ਦੀ ਘਾਟ ਜਿਹੜਾ ਲੱਛਣ ਜਿਹੜੇ ਪੱਤਿਆਂ ਦੇ ਉੱਪਰ ਜਿਹੜੇ ਦਿਖਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਜ਼ਿੰਕ ਦੀ ਘਾਟ ਆਉਂਦੀ ਆ, ਠੀਕ ਹੈ ਜੀ, ਉਦੋਂ ਤੁਹਾਡੇ ਝੋਨੇ ਦੇ ਜਿਹੜੇ ਪੱਤੇ ਆ ਉਹ ਹਲਕੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਤੇ ਨਾਲ ਹੀ ਨਾਲ ਉਹਨਾਂ ਨੂੰ ਲਾ ਮਤਲਬ ਕਿ ਜੰਗਾਲੇ ਜਿਹੇ ਰੰਗ ਦੇ ਧੱਬੇ ਪੈਣੇ ਸ਼ੁਰੂ ਹੋ ਜਾਂਦੇ ਆ। ਜਿੱਦਾਂ ਕਹਿ ਦਿੰਦੇ ਕਿ ਪੱਤਿਆਂ ਨੂੰ ਜੰਗਾਲ ਜਿਹਾ ਲੱਗ ਗਿਆ, ਉਵੇਂ ਦਾ ਜਿਹੜੇ ਸਿਚੁਏਸ਼ਨ ਜਿਹੜੀ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਜੇ ਕਿਸੇ ਜ਼ਿਮੀਂਦਾਰ ਨੂੰ ਇਹੋ ਜਿਹੀ ਸਿਚੁਏਸ਼ਨ ਦਿਸ ਦਿਖਦੀ ਹੈ, ਜਿਵੇਂ ਕਿ ਆ ਤੁਸੀਂ ਪੱਤਾ ਹੁਣ ਦੇਖ ਸਕਦੇ ਹੋ ਇੱਕ ਆ ਜੰਗਾਲੇ ਜਿਹੇ ਰੰਗ ਦਾ, ਠੀਕ ਹੈ ਜੀ, ਐਵੇਂ ਦੀ ਸਿਚੁਏਸ਼ਨ ਕਿਸੇ ਦੇ ਖੇਤ 'ਚ ਆਉਂਦੀ ਆ ਤੇ ਉਸ ਸੂਰਤ 'ਚ ਤੁਸੀਂ ਜਿਹੜੀ ਜ਼ਿੰਕ ਆ ਉਹ ਤੇਤੀ ਪਰਸੈਂਟ ਜਿਹੜੀ ਅੱਠ ਤੋਂ ਦਸ ਕਿਲੋ ਜਿਹੜੀ ਆ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਜਿਹੜੀ ਛੱਟਾ ਕਰਨਾ। ਹਾਂ, ਜ਼ਿੰਕ ਨੂੰ ਤੇਤੀ ਪਰਸੈਂਟ ਨੂੰ ਜਦੋਂ ਯੂਰੀਆ ਦੇ ਵਿੱਚ ਮਿਲਾ ਕੇ ਵੀ ਛੱਟਾ ਕਰ ਸਕਦੇ ਹੋ, ਕੱਲੀ ਦਾ ਵੀ ਛੱਟਾ ਕਰ ਸਕਦੇ ਹੋ ਜਾਂ ਰੇਤ 'ਚ ਮਿਕਸ ਕਰਕੇ ਵੀ ਛੱਟਾ ਕਰ ਸਕਦੇ ਹੋ, ਤੁਹਾਡੀ ਇੱਛਾ ਹੈ। ਜੇਕਰ ਯੂਰੀਆ ਤੁਸੀਂ ਸਾਰੀ ਪਾ ਚੁੱਕੇ ਹੋ ਤਾਂ ਫਿਰ ਰੇਤ 'ਚ ਮਿਲਾ ਕੇ ਛੱਟਾ ਕਰ ਸਕਦੇ ਹੋ, ਨਹੀਂ ਤੇ ਤੁਸੀਂ ਯੂਰੀਆ 'ਚ ਮਿਕਸ ਕਰਕੇ ਜਿਹੜੀ ਆ ਛੱਟਾ ਕਰ ਸਕਦੇ ਹੋ, ਜਾਂ ਯੂਰੀਆ ਇੰਨੀ ਕੁ ਵੀ ਲੈ ਲਓ ਕਿ ਜਿੰਨਾ ਕਿ ਤੁਹਾਨੂੰ ਸੌਖਾ ਛੱਟਾ ਹੋ ਜਾਵੇ, ਉਸ ਯੂਰੀਆ ਦਾ ਜਿਹੜਾ ਤੁਸੀਂ ਛੱਟਾ ਤੁਸੀਂ ਕਰ ਸਕਦੇ ਹੋ। ਉਸ ਨਾਲ ਕੀ ਹੋਏਗਾ ਕਿ ਜਿਹੜਾ ਇੱਕ ਰੁਕੀ ਹੋਈ ਗਰੋਥ ਜਿਹੜੀ ਬੂਟਿਆਂ ਦੀ ਉਹ ਵੀ ਤੁਰ ਪਏਗੀ ਤੇ ਬੂਟੇ ਦੇ ਵਿੱਚ ਪੱਤਿਆਂ ਵਿੱਚ ਜਿਹੜਾ ਹਰਾਪਨ ਜਿਹੜਾ ਉਹ ਜਿਹੜਾ ਵਾਪਸ ਆ ਜਾਏਗਾ ਤੇ ਬਿਲਕੁਲ ਜਿਹੜੇ ਬੂਟੇ ਦੀ ਗਰੋਥ ਰੁਕੀ ਹੋਏਗੀ ਉਹ ਗਰੋਥ ਜਿਹੜੀ ਆ ਉਹ ਤੁਰ ਪਏਗੀ, ਠੀਕ ਹੈ ਜੀ। ਤੇ ਜ਼ਿੰਕ ਦੀ ਘਾਟ ਜੇ ਕਿਸੇ ਖੇਤ 'ਚ ਆਉਂਦੀ ਆ ਤੇ ਉਹ ਲਗਾਤਾਰ ਤੁਸੀਂ ਆਪਣੇ ਖੇਤਾਂ ਦਾ ਨਿਰੀਖਣ ਕਰਦੇ ਰਹੋ। ਜੇ ਕਿਸੇ ਖੇਤ 'ਚ ਸਮੱਸਿਆ ਆਉਂਦੀ ਆ ਤੇ ਉਹ 'ਚ ਤੁਸੀਂ ਜ਼ਿੰਕ ਦੀ ਘਾਟ ਜਿਹੜੀ ਆ ਉਹਦੇ ਵਾਸਤੇ ਤੁਸੀਂ ਅੱਠ ਤੋਂ ਦਸ ਕਿਲੋ ਤੇਤੀ ਪਰਸੈਂਟ ਜ਼ਿੰਕ ਜਿਹੜੀ ਉਹ ਤੁਸੀਂ ਵਰਤੋਂ ਕਰ ਸਕਦੇ ਹੋ, ਠੀਕ ਹੈ ਜੀ।